ਤੇ ਪੰਜਾਬ ਦੇ ਹਾਲਾਤ ਦਿਨ ਪ੍ਰਤੀ ਦਿਨ ਬੱਤਰ ਹੁੰਦੇ ਜਾ ਰਹੇ ਨੇ। ਪਾਣੀ ਦੀ ਮਾਰ ਹੇਠ ਕਈ ਇਲਾਕੇ ਨੇ। ਪਹਾੜਾਂ ਤੇ ਪੈ ਰਹੇ ਮੀਂਹ ਦੇ ਕਾਰਨ Pathankot ਦਾ ਜਲਾਲਿਆ ਦਰਿਆ ਉਫਾਨ ਤੇ ਹੈ। ਬਮਿਆਲ ਸੈਕਟਰ ਦੇ ਕਰੀਬ ਅੱਧਾ ਦਰਜਨ ਪਿੰਡ ਪਾਣੀ ਦੀ ਮਾਰ ਹੇਠ ਨੇ। ਅਨੀਆਲਾਲ, ਬਮਿਆਲ, ਮਸਤਪੁਰ, ਮੁੱਠੀ ਸਣੇ ਕਈ ਪਿੰਡਾਂ ਦੇ ਵਿੱਚ ਪਾਣੀ ਭਰ ਚੁੱਕਾ ਹੈ। ਕਈ ਥਾਵਾਂ ਤੇ ਲੋਕਾਂ ਦੇ ਘਰ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ। ਹੜ੍ਹ ਦੇ ਹਾਲਾਤ ਬਣੇ ਹੋਏ ਨੇ। ਕਿਸਾਨਾਂ ਦੀ ਸੈਂਕੜੇ ਏਕੜ ਫਸਲ ਪਾਣੀ ਦੇ ਵਿੱਚ ਡੁੱਬ ਕੇ ਖਰਾਬ ਹੋ ਗਈ ਹੈ। ਇਹ ਤਸਵੀਰ ਦੇਖੋ ਤੁਸੀਂ ਤਾਂ ਆਪਣੇ ਟੀਵੀ ਸਕਰੀਨ ਤੇ। ਤੇ ਕਈ ਪਿੰਡ ਨੇ, ਦਰਜਨਾਂ ਹੀ ਪਿੰਡ ਨੇ ਜਿਹੜੇ ਪਾਣੀ ਦੀ ਮਾਰ ਹੇਠ ਆਏ ਨੇ। ਚਾਰੇ ਪਾਸਿਓਂ ਪਿੰਡ ਨੂੰ ਮਾਰ ਪੈ ਰਹੀ ਹੈ। ਘਰ ਪਾਣੀ ਦੇ ਵਿੱਚ ਰੁੜ ਗਏ ਨੇ। ਅਨੀਆਲਾਲ, ਬਮਿਆਲ, ਮਸਤਪੁਰ, ਮੁੱਠੀ ਸਣੇ ਕਈ ਪਿੰਡਾਂ ਦੇ ਵਿੱਚ ਹੜ੍ਹ ਦੇ ਹਾਲਾਤ ਬਣ ਚੁੱਕੇ ਨੇ। ਕਈ ਏਕੜ ਫਸਲ ਖਰਾਬ ਹੋ ਚੁੱਕੀ ਹੈ। ਘਰ ਦੇ ਅੰਦਰ ਤੱਕ ਪਾਣੀ ਪਹੁੰਚ ਗਿਆ ਹੈ। ਤੁਸੀਂ ਦੇਖੋ, ਸਾਰਾ ਸਮਾਨ ਖਰਾਬ ਹੋ ਰਿਹਾ ਹੈ। ਲੋਕਾਂ ਨੂੰ ਆਪਣੇ ਹੀ ਘਰ ਦੇ ਅੰਦਰ ਬੈਠਣਾ ਮੁਸ਼ਕਲ ਹੋ ਰਿਹਾ ਹੈ। ਅੱਧਾ ਦਰਜਨ ਪਿੰਡ ਨੇ ਜਿਨ੍ਹਾਂ ਦੇ ਵਿੱਚ ਹੜ੍ਹ ਦੇ ਹਾਲਾਤ ਬਣੇ ਹੋਏ ਨੇ। ਤਿੰਨ ਤਸਵੀਰਾਂ ਵੇਖੋ, ਘਰਾਂ ਦੇ ਅੰਦਰ ਪਾਣੀ ਵੜ ਚੁੱਕਾ ਹੈ, ਗਲੀਆਂ ਤਲਾਅ ਦੇ ਰੂਪ ਧਾਰ ਚੁੱਕੀਆਂ ਨੇ, ਖੇਤ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ। ਸੋ ਅਜਿਹੀ ਸਥਿਤੀ ਦੇ ਵਿੱਚ ਖਾਣਾ ਪੀਣਾ ਰਹਿਣਾ ਬਹੁਤ ਔਖਾ ਹੈ। ਸੋ ਪੂਰੇ ਦਾ ਪੂਰਾ ਪਿੰਡ ਜਲਥਲ ਹੋ ਚੁੱਕਿਆ ਹੈ। ਨਦੀਆਂ ਨੇ ਤਲਾਅ ਦਾ ਰੂਪ ਧਾਰ ਲਿਆ ਹੈ। ਘਰਾਂ ਦੇ ਅੰਦਰ ਤੱਕ ਪਾਣੀ ਵੜ ਗਿਆ ਹੈ। ਸਮਾਨ ਪਾਣੀ ਦੇ ਵਿੱਚ ਰੁੜ ਰਿਹਾ ਹੈ। ਆਪਣੇ ਹੀ ਘਰ ਦੇ ਵਿੱਚ ਬੈਠਣਾ ਮੁਸ਼ਕਲ ਹੈ। ਮੁਕੇਸ਼ ਖਬਰ ਤੇ ਜਾਣਕਾਰੀ ਦੀ ਸਾਂਝ ਪਾਉਣਗੇ। ਮੁਕੇਸ਼, ਕਿੰਨੇ ਕੁ ਪਿੰਡ ਨੇ ਜਿੱਥੇ ਅਜਿਹੇ ਹਾਲਾਤ ਬਣੇ ਹੋਏ ਨੇ?
ਮੈਂ ਦੱਸਦਾ ਕਿ ਸਭ ਤੋਂ ਪਹਿਲਾਂ ਜਿਹੜੀ ਗੱਲ ਹੈ ਕਿ ਇਹ ਜਿਹੜਾ ਇਲਾਕਾ ਜਲਾਲੀਆ ਦਰਿਆ ਹੈ, ਇਹ ਭਾਰਤ ਪਾਕ ਸਰਹੱਦ ਦੇ ਨਾਲ ਲੱਗਦਾ ਬਮਿਆਲ ਸੈਕਟਰ ਪੈਂਦਾ ਹੈ, ਜਿੱਥੇ ਕਿ ਅੱਜ ਸਵੇਰੇ ਅਚਾਨਕ ਪਾਣੀ ਆ ਗਿਆ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਕਠੂਆ ਵਿਖੇ ਜਿਹੜਾ ਹੈ ਬੱਦਲ ਫਟਿਆ ਔਰ ਇਹ ਜਿਹੜੇ ਦਰਿਆ ਨੇ ਜਲਾਲੀਆ, ਉਜ, ਤਰਨਾ, ਇਹ ਬਮਿਆਲ ਸੈਕਟਰ ਦੇ ਵਿੱਚ ਪੈਂਦੇ ਨੇ। ਇਹ ਜਿਹੜੇ ਦਰਿਆ ਹੈ ਇਹ ਜੰਮੂ ਕਸ਼ਮੀਰ ਤੋਂ ਹੀ ਜਿਹੜਾ ਹੈ ਪੰਜਾਬ ਦੇ ਵਿੱਚ ਐਂਟਰ ਕਰਦੇ ਨੇ ਔਰ ਅਚਾਨਕ ਜਿਸ ਵੇਲੇ ਪਾਣੀ ਆਇਆ ਤਾਂ ਜਲਾਲੀਆ ਦਰਿਆ ਦੇ ਨਾਲ ਲੱਗਦੇ ਅੱਧੀ ਦਰਜਨ ਤੋਂ ਜ਼ਿਆਦਾ ਪਿੰਡ ਜਿਹੜੇ ਆ ਉਹ ਪ੍ਰਭਾਵਿਤ ਹੋਏ ਨੇ, ਜਿਸ ਦੇ ਚੱਲਦੇ ਲੋਕਾਂ ਨੂੰ ਸੰਭਲਣ ਦਾ ਮੌਕਾ ਵੀ ਨਹੀਂ ਮਿਲਿਆ, ਕਿਉਂਕਿ ਲੋਕ ਆਪਣੇ ਘਰਾਂ ਦੇ ਵਿੱਚ ਸਨ ਅਤੇ ਜਦੋਂ ਜਲਾਲੀਆ ਦਰਿਆ ਦੇ ਪਾਣੀ ਦਾ ਪੱਧਰ ਵਧਿਆ ਤਾਂ ਉਹ ਲੋਕਾਂ ਦੇ ਘਰਾਂ ਤੱਕ ਪੁੱਜ ਗਿਆ, ਜਿਸ ਦੇ ਚੱਲਦੇ ਲੋਕਾਂ ਨੇ ਬੜੀ ਮੁਸ਼ਕਿਲ ਦੇ ਨਾਲ ਆਪਣੀ ਜਾਨ ਬਚਾਈ। ਇਸ ਦੇ ਨਾਲ ਹੀ ਜਿਹੜੀਆਂ ਜਲਾਲੀ ਦਰਿਆ ਦੇ ਨਾਲ ਲੱਗਦੇ ਕਿਸਾਨਾਂ ਦੇ ਖੇਤ ਸਨ, ਉਹ ਵੀ ਜਿਹੜੇ ਆ ਜਿਹੜੀਆਂ ਫਸਲਾਂ ਨੇ ਉੱਥੇ ਉਹ ਬਿਲਕੁਲ ਤਬਾਹ ਹੋ ਚੁੱਕੀਆਂ ਨੇ, ਕਿਉਂਕਿ ਪਾਣੀ ਦੀ ਮਾਰ ਇੰਨੀ ਜ਼ੋਰ ਨਾਲ ਸੀਗੀ। ਇਹ ਪਾਣੀ ਜਿਹੜਾ ਹੈ ਪਿਛਲੇ ਹਫਤੇ ਵੀ ਜਲਾਲੀਆ ਦਰਿਆ ਨੇ ਇਸ ਇਲਾਕੇ ਨੂੰ ਜਿਹੜਾ ਇਫੈਕਟ ਕੀਤਾ ਸੀਗਾ। ਪਿਛਲੇ ਵਾਰੀ ਦੇ ਨਾਲੋਂ ਵੀ ਜਿਹੜਾ ਹੈ ਇਸ ਵਾਰ ਜਿਹੜਾ ਹੈ ਪਾਣੀ ਵੱਧ ਆਇਆ, ਜਿਸ ਦੇ ਚੱਲਦੇ ਕਾਫੀ ਨੁਕਸਾਨ ਜਿਹੜਾ ਕਿਸਾਨਾਂ ਦਾ ਹੋਇਆ।
ਇਸ ਦੇ ਨਾਲ ਬਮਿਆਲ ਸੈਕਟਰ ਹੈ ਜਿਹੜਾ, ਉਸ ਦੇ ਕਾਫੀ ਪਿੰਡ ਜਿਹੜੇ ਆ ਇਸ ਪਾਣੀ ਦੇ ਨਾਲ ਪ੍ਰਭਾਵਿਤ ਹੋਏ ਨੇ। ਇਸ ਦਾ ਅਸਰ ਹੋਰ ਵੀ ਕਈ ਜਗ੍ਹਾ ਤੇ ਵੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਪਾਣੀ ਜਿਹੜਾ ਹੈ ਉਹ ਕਾਫੀ ਜ਼ਿਆਦਾ, ਬਰਸਾਤ ਜਿਹੜੀ ਹੈ ਸਵੇਰੇ ਲਗਾਤਾਰ ਹੋਣ ਦੇ ਕਾਰਨ ਕਾਫੀ ਪਾਣੀ ਆਉਣ ਦੇ ਚੱਲਦੇ ਜਿਹੜਾ ਹੈ ਕਿਸਾਨਾਂ ਦੇ ਫਸਲਾਂ ਦਾ, ਘਰਾਂ ਦਾ ਔਰ ਲੋਕਾਂ ਦਾ ਘਰੋਂ ਨਿਕਲਣਾ ਮੁਹਾਲ ਹੋ ਗਿਆ, ਕਿਉਂਕਿ ਯਕਦਮ ਜਿਹੜਾ ਹੈ ਉਹ ਪਾਣੀ ਵੱਧ ਗਿਆ। ਬੜੀ ਮੁਸ਼ਕਿਲ ਦੇ ਨਾਲ ਲੋਕਾਂ ਨੇ ਆਪਣੀ ਜਾਨ ਬਚਾਈ। ਫਿਲਹਾਲ ਪ੍ਰਸ਼ਾਸਨ ਵੱਲੋਂ ਜਿਹੜੇ ਸ਼ੈਲਟਰ ਹਾਊਸ ਬਣਾਏ ਗਏ ਨੇ, ਉੱਥੇ ਇਹਨਾਂ ਨੂੰ ਰੈਸਕਿਊ ਕਰਕੇ ਭੇਜਿਆ ਜਾਵੇਗਾ। ਜੀ,
ਤੇ ਕਿਸੇ ਤਰ੍ਹਾਂ ਦੀ ਕੋਈ ਮਦਦ ਇਹਨਾਂ ਲੋਕਾਂ ਤੱਕ ਪਹੁੰਚਾਈ ਜਾ ਰਹੀ ਹੈ?
ਜੇ ਮਦਦ ਦੀ ਗੱਲ ਕਰੀਏ ਤਾਂ ਲੋਕਾਂ ਦੇ ਵਿੱਚ ਇਹ ਵੀ ਰੋਸ਼ ਵੇਖਣ ਨੂੰ ਮਿਲਿਆ ਹੈ ਕਿ ਪ੍ਰਸ਼ਾਸਨ ਜਿਹੜਾ ਹੈ ਦਿਨੇ ਤਾਂ ਉਹਨਾਂ ਦੇ ਕੋਲ ਹੀ ਰਹਿੰਦਾ ਹੈ, ਪਰ ਰਾਤ ਦੇ ਸਮੇਂ ਜੇ ਕੋਈ ਇਦਾਂ ਦੀ ਦਿੱਕਤ ਆਉਂਦੀ ਹੈ ਤਾਂ ਉਹਨਾਂ ਦੀ ਸਾਰ ਲੈਣ ਵਾਲਾ ਕੋਈ ਨਹੀਂ ਹੁੰਦਾ। ਜੇ ਤਾਂ ਉਹ ਸ਼ੈਲਟਰ ਹਾਊਸ ਦੇ ਵਿੱਚ ਨਾ ਤਾਂ ਉਹ ਕਿਤੇ ਨਾ ਕਿਤੇ ਸੇਫ ਨਾ, ਪਰ ਜੇ ਆਪਣੇ ਘਰਾਂ ਦੇ ਵਿੱਚ ਨਾ ਜਿਸ ਤਰ੍ਹਾਂ ਅਚਾਨਕ ਪਾਣੀ ਵੱਧ ਜਾਂਦਾ ਤਾਂ ਇਸ ਦੇ ਨਾਲ ਜਿਹੜਾ ਹੈ ਉਹਨਾਂ ਨੂੰ ਖਾਸੀ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਔਰ ਪਾਣੀ ਦਾ ਪੱਧਰ ਜਿਹੜਾ ਹੈ ਉਹ ਜਲਾਲੀਆ ਔਰ ਉਜ ਲਗਾਤਾਰ ਇਸ ਨੂੰ ਇਫੈਕਟ ਕਰਦਾ ਹੈ। ਜੀ।
ਠੀਕ ਹੈ ਮੁਕੇਸ਼, ਸ਼ੁਕਰੀਆ ਜਾਣਕਾਰੀ ਦੇਣ ਦੇ ਲਈ।
ਦਿਨ ਪਹਿਲਾਂ ਵੀ ਜਲਾਲੀ ਦਰਿਆ 'ਚ ਜਿਹੜਾ ਪਾਣੀ ਆਇਆ ਸੀਗਾ, ਉਹ ਵੀ ਇੰਨਾ ਕੁ ਪਾਣੀ ਸੀਗਾ ਤੇ ਲੋਕਾਂ ਦਾ ਉਦੋਂ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਲੋਕਾਂ ਦੇ ਮਕਾਨ ਢਹਿ ਗਏ, ਅਨਿਆਲ ਲਾਗੇ ਜਿਹੜੇ ਜਲਾਲੀ ਪਿੰਡ ਨਾਲ ਲੱਗਦੇ ਪਿੰਡਾਂ ਦਾ ਨੁਕਸਾਨ। ਪਰ ਜਿਹੜਾ ਅੱਜ ਪਾਣੀ ਆਇਆ ਇਹ ਬਹੁਤ ਹੀ ਜ਼ਿਆਦਾ, ਪਹਿਲੇ ਨਾਲੋਂ ਵੀ ਬਹੁਤ ਜ਼ਿਆਦਾ।
ਪਾਣੀ ਅੰਦਰ ਆਈ ਆ, ਸਾਰਾ ਕੱਚਾ ਮਕਾਨ ਆ ਤੇ ਸਾਰਾ ਕੁਝ ਗਿੱਲਾ ਹੀ ਆ ਸਾਰਾ ਸਮਾਨ।
10 ਦਿਨ ਪਹਿਲਾਂ ਵੀ ਪਾਣੀ flood ਪਿਆ ਸੀਗਾ, ਪਰ ਇਹ flood ਪਹਿਲੇ ਨਾਲੋਂ ਵੀ ਜ਼ਿਆਦਾ ਹੈਗਾ, ਕਿਉਂਕਿ ਮੇਰੇ ਪਿੰਡ ਅਨਿਆਲ ਦੇ ਵਿੱਚ ਵੀ ਪਿੰਡ ਦੇ ਵਿੱਚ ਹੀ ਪਾਣੀ ਜਿਹੜਾ ਉਹ ਇੰਟਰ ਕਰ ਗਿਆ, ਕਿਉਂਕਿ ਚਾਰੋਂ ਤਰਫ ਜਿਹੜਾ ਪਾਣੀ 'ਚ ਘਿਰਿਆ, ਮਤਲਬ ਆਪਣੇ ਸੋਲਰ, ਪੋਲਟਰੀ ਫਾਰਮ, ਗੁੱਜਰਾਂ ਡੇਰਾ ਸੀਗਾ, ਉਹਨਾਂ ਨੇ ਵੀ ਬੜੀ ਮੁਸ਼ਕਲ ਆਪਣਾ ਬਾਹਰ ਆਣ ਕੇ ਆਪਣੀ ਜਾਨ ਨੂੰ ਬਚਾਇਆ। ਤੇ ਇਹ flood ਜਿਹੜਾ ਨਾ
ਅਨਿਆਲ ਕਹਿੰਦੇ ਘਰਾਂ ਦੇ ਵਿੱਚ
ਅਨਿਆਲ ਘਰਾਂ ਵਿੱਚ ਵੀ ਪਾਣੀ ਆ ਵੜਿਆ। ਮੇਰੇ ਆਪਣੇ ਘਰ ਦੇ ਪਲਾਟ ਦੇ ਵਿੱਚ ਤੇ ਮੇਰੇ ਗੇਟ, ਦੋਨੇ ਗੇਟਾਂ ਦੇ ਸਾਹਮਣੇ ਜਿਹੜਾ ਪਾਣੀ ਜਿਹੜਾ ਉਹ ਆਇਆ ਪਹੁੰਚਿਆ ਪਿਆ। ਤੇ ਇਹ ਪਾਣੀ ਹਾਲਾਂ ਵੱਧ ਰਿਹਾ ਤੇ ਵੱਧ ਹੋਣ ਦਾ ਇਹਦਾ ਖਦਸ਼ਾ ਹੈਗਾ ਵੀ ਕਹੀਂ ਮਤਲਬ ਕਿਤੇ ਜ਼ਿਆਦਾ ਨੁਕਸਾਨ ਨਾ ਹੋ ਜੇ। ਤੇ ਆਪਾਂ ਪ੍ਰਸ਼ਾਸਨ ਅੱਗੇ ਵੀ ਮਤਲਬ ਇਹ ਅਪੀਲ ਕਰਦੇ ਹਾਂ ਕਿ ਭਾਈ ਇਸ ਚੀਜ਼ ਦਾ ਜਿਹੜਾ ਨਾ ਉਹ ਲੋਕਾਂ ਦਾ ਜਾਨ ਮਾਲ ਨੂੰ ਜਿਹੜਾ ਸੁਰੱਖਿਅਤ ਕਰਨ ਲਈ ਥੋੜ੍ਹੇ ਉਪਰਾਲੇ ਕੀਤੇ ਜਾਣ।